ਆ ਸੁਣਦੇ ਹੋ ਜੀ?
ਹਾਂਜੀ।
ਆ ਬੇਬੇ ਜੀ ਨੂੰ ਰੋਟੀ ਫੜਾ ਦਿਓ।
ਲਿਓ ਜੀ, ਆ ਲਓ ਬੇਬੇ ਜੀ ਰੋਟੀ।
ਅੱਜ ਕਾਹਦੀ ਸਬਜ਼ੀ ਬਣਾਈ ਆ?
ਦੇਖ ਲਓ ਬੇਬੇ ਜੀ, ਤੁਹਾਡੇ ਮੂਹਰੇ ਹੈਗੀ।
ਅੱਜ ਫੇਰ ਕਾਲੇ ਛੋਲੇ ਮੱਥੇ ਮਾਰੇ? ਕਦੇ ਚੱਜ ਦੀ ਸਬਜ਼ੀ ਨਿੱਝ ਲਿਆ ਕਰੋ, ਬਣਾ ਲਿਆ ਕਰੋ।
ਉਹ ਅਸੀਂ ਵੀ ਬੇਬੇ ਇਹੀ ਖਾਵਾਂਗੇ, ਅਸੀਂ ਕਿਹੜਾ ਮਟਰ ਪਨੀਰ ਨੂੰ ਤੜਕਾ ਲਾਈ ਬੈਠੇ ਆਂ।
ਕੀ ਗੱਲ ਆ? ਗਲ ਚੜ੍ਹਦੀ ਆ ਤੇਰੇ, ਲੰਘਦੀ ਨਹੀਂ?
ਬਸ ਤੇਰੀ ਘਾਟ ਰਹਿੰਦੀ ਤੀ ਚੌਰਿਆ, ਤੈਂ ਉਹ ਵੀ ਪੂਰੀ ਕਰਤੀ। ਨੂਣ ਮਿਰਚ ਤਾਂ ਅੱਗ ਲਾ ਲਿਆ ਕਰੋ ਇਹਦੇ 'ਚ।
ਉਹ ਬੇਬੇ, ਤੈਨੂੰ ਡਾਕਟਰ ਨੇ ਲੂਣ ਮਿਰਚ ਖਾਣ ਤੋਂ ਮਨਾ ਕੀਤਾ ਹੈ।
ਮਨਾ ਤਾਂ ਡਾਕਟਰ ਨੇ ਹੀ ਕੀਤਾ, ਮੈਂ ਤਾਂ ਨਹੀਂ ਕੀਤਾ।
ਦੇਖ ਲੈ ਬਾਪੂ, ਉਦੋਂ ਹਸਪਤਾਲ 'ਚ ਨਾ ਬੇਬੇ ਪਈ ਰੀਂ ਰੀਂ ਕਰਦੀ ਸੀਗੀ, ਹੁਣ ਭੁੱਲ ਗਈ।
ਅੱਛਾ, ਹੁਣ ਤੂੰ ਮੈਨੂੰ ਮਿਹਣੇ ਮਾਰਦਾ। ਤੈਨੂੰ ਐ ਪਤਾ ਮੈਂ ਤੈਨੂੰ ਕਿਵੇਂ ਪਾਲਿਆ?
ਫਿਰ ਬੇਬੇ, ਮੈਂ ਕਿਹੜਾ ਤੈਨੂੰ ਕੋਈ ਪੁੱਠਾ ਸਿੱਧਾ ਬੋਲਦਾਗਾ? ਘਰੇ ਜਿੰਨੀ ਗੱਲਬਾਤ ਹੁੰਦੀ ਹੈਗੀ, ਕੋਈ ਰਿਸ਼ਤੇਦਾਰੀ 'ਚ ਜਾਣਾ ਆਉਣਾਗਾ, ਸਾਰਾ ਤੈਨੂੰ ਪੁੱਛ ਕੇ ਜਾਂਦੇ ਆਂਗੇ।
ਹੁਣ ਤੂੰ ਮੈਨੂੰ ਕਿੱਥੇ ਪੁੱਛਦਾ? ਹੁਣ ਤਾਂ ਤੂੰ ਆਪਦੇ ਘਰ ਵਾਲੀ ਦਾ ਚਮਚਾ ਬਣਿਆ ਫਿਰਦਾ। ਬੇਬੇ, 5-10 ਦਿਨ ਹੋ ਗਏ ਤੈਨੂੰ ਕਲੇਸ਼ ਕਰਦੀ ਨੂੰ, ਕੀ ਹੋਇਆ ਤੈਨੂੰ? ਮੈਨੂੰ ਕੀ ਸੂਲ ਹੋਇਆ? ਮੈਂ ਤਾਂ ਚੰਗੀ ਭਲੀ ਆਂ, ਹੰਕਾਰੀ ਤਾਂ ਤੂੰ ਫਿਰਦੀ ਐ। ਹੰਕਾਰ ਨੂੰ ਬੇਬੇ ਮੈਂ ਤੈਨੂੰ ਕੀ ਚੰਗਾ ਮਾੜਾ ਕਹਿਤਾ? ਆ ਕੀ ਤੇਰੇ ਕਹਿਣ ਨਾਲੋਂ ਘੱਟ ਆ? ਦਾਲ ਪਾਣੀ ਤਾਂ ਤੈਨੂੰ ਚੱਜ ਦਾ ਬਣਾਉਣਾ ਨਹੀਂ ਆਉਂਦਾ।
ਆਹ ਦੇਖ ਲਓ ਬਾਪੂ ਜੀ, ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਹਰ ਵਕਤ ਕਲੇਸ਼, ਹਰ ਵਕਤ ਕਲੇਸ਼।
ਉਹ ਕਾਹਨੂੰ ਪੁੱਤ, ਇਹ ਮੇਰੇ ਸਾਲੇ ਦੀ ਖਾਂਦੀ ਪੀਂਦੀ ਟੀਟਲੇ ਮਾਰਦੀ ਐ।
ਆਹੋ, ਤੈਨੂੰ ਤਾਂ ਟੀਟਨੇ ਲੱਗਣਗੇ ਹੀ, ਤੂੰ ਤਾਂ ਨੂੰਹ ਦੀ ਤਰਫਦਾਰੀ ਕਰਦਾ ਐ।
ਇਹ ਤਰਫਦਾਰੀ ਕਾਹਦੀ ਆ? ਹਰ ਵਕਤ ਤਾਂ ਤੇਰੇ ਮੂੰਹ 'ਚ ਹੱਥ ਰੱਖਦੀ ਐ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ, ਇਹੋ ਜਿਹੀ ਨੂੰਹ ਧੀ ਹਰ ਇੱਕ ਨੂੰ ਦੇਈਂ।
ਨਾ ਬੇਬੇ, ਹੁਣ ਬਾਪੂ ਤਾਂ ਨਹੀਂ ਝੂਠ ਬੋਲਦਾ। ਤੂੰ ਸ਼ੁਕਰ ਕਰਿਆ ਕਰ ਉਹ ਰੱਬ ਦਾ ਵੀ ਤੈਨੂੰ ਨੂੰਹ ਧੀਆਂ ਵਰਗੀ ਮਿਲੀ ਹੈਗੀ। ਮਾੜਾ ਮੋਟਾ ਪਰਖ ਕੇ ਗੱਲ ਕਰੀਦੀ ਹੁੰਦੀ ਆ ਸਿਆਣੇ ਧੀ ਪੁੱਤ ਦੀ।
ਉਹ ਪੁੱਤ, ਇਹਨੂੰ ਪਰਖ ਕਿੱਥੇ ਆ ਸੁੱਡਲ ਨੂੰ, ਇਹ ਤਾਂ ਦਰ ਦਰ ਠੋਕਰਾਂ ਖਾਊ, ਜਿਹੜੇ ਹਿਸਾਬ ਦੇ ਇਹਦੇ ਲੱਛਣ ਨੇ।
ਮੈਂ ਕੋਈ ਨਹੀਂ ਠੋਕਰਾਂ ਠੁਕਰਾਂ ਖਾਂਦੀ, ਮੈਂ ਕੱਲੇ ਵੀਡੀਓ ਦੇਖੀ ਆ ਬਿਰਧ ਆਸ਼ਰਮ ਦੀ, ਚੱਕ ਕੇ ਚੁੰਨੀ ਉੱਥੇ ਤੁਰ ਜੂੰਗੀ, ਨਾਲੇ ਬਣਾ ਕੇ ਪਾਊਂ ਵੀਡੀਓ, ਤੁਹਾਡੀ ਓ ਬੇਇੱਜ਼ਤੀ ਹੋਊ ਦੋਹਾਂ ਦੀ।
ਦੇਖੀਂ ਬੇਬੇ, ਇਹ ਕੰਮ ਨਾ ਕਰੀਂ। ਕੰਧ 'ਚ ਪਈ ਤਰੇੜ ਭਰੀ ਜਾ ਸਕਦੀ ਐ, ਪਰ ਰਿਸ਼ਤੇ 'ਚ ਪਈ ਤਰੇੜ ਭਰਨੀ ਬਹੁਤ ਔਖੀ ਹੈਗੀ। ਨਾਲੇ ਜਿਹੜੀ ਤੂੰ ਸੰਸਥਾ ਦੀ ਗੱਲ ਕਰਦੀ ਨਾ, ਇਹ ਤਾਂ ਇੱਕ ਦੋ ਜਾਣੇ ਸਹੀ ਨੇ ਇਹਦੇ 'ਚ, ਬਾਕੀ ਤਾਂ ਆਪਦੇ ਚੈਨਲ, ਆਪਦੇ ਪੇਜ ਚਲਾਉਣ ਲਈ ਥਾਂ ਥਾਂ ਤੇ ਆਪਦਾ ਡੱਗਾ ਚਲਾਈ ਜਾਂਦੇ ਨੇਗੇ। ਇਹਨਾਂ ਨੂੰ ਤੁਹਾਡੇ ਨਾਲ ਕੋਈ ਹਮਦਰਦੀ ਨਹੀਂ, ਸਿਰਫ ਆਪਣੇ ਪੇਜਾਂ ਤੇ ਚੈਨਲਾਂ ਤੱਕ ਮਤਲਬ ਹੈਗਾ।
ਉਹ ਗੱਲ ਤਾਂ ਤੇਰੀ 16 ਆਨੇ ਸੱਚ ਆ ਪੁੱਤ। ਜੇ ਇਸ ਤਰ੍ਹਾਂ ਹੀ ਬਿਰਧ ਆਸ਼ਰਮ ਖੁੱਲ੍ਹਦੇ ਰਹੇ ਤਾਂ ਬੱਚੇ ਸੋਚਣਗੇ ਮਾਂ ਪਿਓ ਦੇ ਮਾਰ ਕੇ ਡੰਡਾ ਘਰੋਂ ਕੱਢ ਦੋ, ਕੋਈ ਨਾ ਕੋਈ ਬਿਰਧ ਆਸ਼ਰਮ ਤਾਂ ਸਾਂਭ ਹੀ ਲਊ।
ਗੱਲ ਤਾਂ ਤੁਹਾਡੀ ਸਾਰਿਆਂ ਦੀ ਠੀਕ ਆ। ਉਹ ਵੀਡੀਓ 'ਚ ਦਰਦ ਭਰੇ ਜਿਹੇ ਗੀਤ ਸੁਣ ਕੇ ਮੇਰਾ ਮਨ ਬਹੁਤ ਦੁਖੀ ਹੋਇਆ। ਉੱਥੇ ਤਾਂ ਮੈਨੂੰ ਐਂ ਲੱਗਿਆ ਬਾਹਲੀ ਸਾਂਭ ਸੰਭਾਲ ਆ, ਪਰ ਘਰ ਵਰਗੀ ਤਾਂ ਮੌਜ ਕਿਤੇ ਨਹੀਂ ਹੈਗੀ।
ਉਹ ਬੇਬੇ, ਸ਼ੁਕਰ ਐ ਤੂੰ ਛੇਤੀ ਸਮਝ ਗਈ। ਇਹੋ ਜਿਹੀਆਂ ਵੀਡੀਓ ਦਿਖਾ ਕੇ ਤਾਂ ਲੋਕਾਂ ਨੂੰ ਆਹ ਇਮੋਸ਼ਨਲ ਮਨਾਸ਼ਨਲ ਜਾਂ ਬਲੈਕਮੇਲ ਕਰਿਆ ਜਾਂਦਾ ਹੈਗਾ, ਜਿਹੜਾ ਬਹੁਤੇ ਘੱਟ ਲੋਕਾਂ ਨੂੰ ਪਤਾ ਹੈ।
ਧੀਏ, ਮਾਫ ਕਰ ਦੇ ਮੈਨੂੰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਜਾਣੀ ਤੀ, ਮਾਫ ਕਰ ਦੇ ਧੀਏ ਮੈਨੂੰ। ਨਾ ਨਾ ਬੇਬੇ, ਤੁਸੀਂ ਐ ਨਾ ਕਰੋ, ਮਾਵਾਂ ਧੀਆਂ ਤੋਂ ਮਾਫੀ ਮੰਗਦੀਆਂ ਚੰਗੀਆਂ ਨਹੀਂ ਲੱਗਦੀਆਂ। ਚੱਲ ਧੀਏ, ਮੈਂ ਛਾਵਾਂ 'ਚ ਬਹਿ ਕੇ ਰੋਟੀ ਖਾਨੀ ਆ, ਧੁੱਪ ਆ ਗਈ ਉਰੇ ਬਹੁਤ।
ਹੁਣ ਨੂਨ ਮਿਰਚ ਸੈੱਟ ਹੋ ਗਿਆ?
ਹਾਂ ਹਾਂ, ਠੀਕ ਆ ਪੁੱਤ।
ਕੇਲੇ ਦਾ ਅਚਾਰ ਵੀ ਧਰਿਆ ਹੋਇਆ, ਦੇਖ ਲਈਂ ਹੁਣ ਗੌਰ ਨਾਲ।
ਹਾਂ ਹਾਂ ਪੁੱਤ, ਸਾਰਾ ਕੁਛ ਹੀ ਆ।
ਪਿਆਜ਼ ਪੂਜ ਤਾਂ ਤੈਨੂੰ ਕੱਟ ਕੇ ਦਿੰਨੇ ਆ ਸਾਰਾ ਕੁਛ।
ਠੀਕ ਆ, ਠੀਕ ਆ।